ਸਤਿ ਸ਼੍ਰੀ ਅਕਾਲ ਜੀ ਰੂ ਦੇ ਲਵਸ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਬੇਲੇੋਂ ਨਿਕਲਦੇ ਸ਼ੇਰ ਪੁਸਤਕ ਦਾ ਅਧਿਆਇ 30 ਸ਼ੁਰੂ ਕਰਦੇ ਹਾਂ ਜੀ ਇਹ ਹ ਗਦਨ ਕੇ ਹਾਲ ਚਲਵਾਇਓ ਯਾਕੀ ਇਟ ਮਦ ਦਰਿਆਏ ਰੁੜਾਇਓ ਸਰਹੰਦ ਦੇ ਤੇ ਹੱਲੇ ਦਾਤਾ ਸਿੰਘਾਂ ਨੂੰ ਮਾਣੂ ਚਾ ਚੜ ਜਾਂਦਾ ਸੀ ਧਰਤੀ ਤੇ ਹੋਰ ਕੋਈ ਅਸੀ ਥਾਂ ਨਹੀਂ ਸੀ ਜਿਸ ਨੂੰ ਸਿੰਘ ਐਨੀ ਕਿਰਨਾ ਨਾਲ ਦੇਖਦੇ ਸਨ ਬਰਨਾਲੇ ਠਿਕਰੀ ਵਾਲੇ ਤੇ ਮਾਲਵੇ ਦੇ ਹੋਰ ਪਾਸਿਆਂ ਤੋਂ ਵੀ ਸਿੰਘ ਆ ਪਹੁੰਚੇ ਤੇ ਸਾਰਾ ਸਿੱਖ ਦਲ ਸਰਹੰਦ ਉੱਤੇ ਭੁੱਖੇ ਸ਼ੇਰਾ ਮੰਗ ਟੁੱਟ ਪਿਆ ਆਪਣੇ ਡੇਰੇ ਸਿੰਘਾਂ ਨੇ ਸਰਹੰਦ ਤੋਂ ਬਾਹਰ ਹੀ ਲਾਏ ਹੋਏ ਸਨ ਕਿਉਂਕਿ ਸਿੰਘਾਂ ਦੀ ਮਨੋਤ ਸੀ ਕਿ ਸਰਹੰਦ ਦੇ ਕਿਲਿਆਂ ਤੇ ਮਹਿਲਾਂ ਵਿੱਚ ਨਹੀਂ ਬਹਿਣਾ ਸਿੰਘ ਸਰਹੰਦ ਨੂੰ ਕੁੱਟਦੇ ਲੁੱਟਦੇ ਤਾਂ ਸਨ ਪਰ ਉੱਥੇ ਪੜਾ ਨਹੀਂ ਕਰਦੇ ਸਨ ਸਿੰਘਾਂ ਦੀ ਸਰਹੰਦ ਫਤਿਹ ਲਈ ਕੀਤੀ ਅਰਦਾਸ ਵਿੱਚ ਵੀ ਇਹ ਬੋਲ ਸ਼ਾਮਲ ਸਨ ਕਿ ਪਾਤਸ਼ਾਹ ਜੀਓ ਜੋ ਵੀ ਸਰਹੰਦ ਦੇ ਮਹਿਲਾਂ ਕਿਲਿਆਂ ਵਿੱਚ ਨਿਵਾਸ ਕਰੇ ਜਾਂ ਉਹਨਾਂ ਦੀ ਰਾਖੀ ਕਰੇ ਉਸ ਦਾ ਬੀਜ ਨਾਸ ਹੋ ਜਾਏ ਇਸ ਥਾਂ ਕਹਿਰ ਦਾ ਜ਼ੁਲਮ ਹੋਇਆ ਸੀ ਇਸ ਲਈ ਸਿੰਘਾਂ ਨੂੰ ਸ਼ਾਇਦ ਹੀ ਕਿਸੇ ਹੋਰ ਸ਼ੈਰ ਨਾਲ ਇੰਨੀ ਨਫ਼ਰਤ ਸੀ ਜਿੰਨੀ ਸਰਹੰਦ ਨਾਲ ਸੀ ਇਹ ਤਾਂ ਗੁਰੂ ਮਾਰੀ ਸਰਹੰਦ ਸੀ ਸੁਲੱਖਣੇ ਮਸੰਦ ਸਮੇਤ ਸਰਹੰਦ ਵਸਦੇ ਕਿੰਨੇ ਹੀ ਗੁਰੂ ਘਰ ਦੇ ਪ੍ਰੇਮੀਆਂ ਨੇ ਸੂਬੇ ਵਜ਼ੀਰ ਖਾਨ ਨੂੰ ਕਰੋੜੇ ਰੁਪਏ ਦੇਣ ਦੀ ਪੇਸ਼ਕਸ਼ ਕੀਤੀ ਸੀ ਤਾਂ ਕਿ ਸਾਹਿਬਜ਼ਾਦਿਆਂ ਉੱਤੇ ਤਸ਼ੱਦਦ ਨਾ ਕੀਤਾ ਜਾਏ ਪਰ ਸੂਬਾ ਤਾਂ ਕਹਿਰ ਢਾਉਣ ਲਈ ਬਜ਼ਿੱਦ ਸੀ ਉਸਨੇ ਸਾਹਿਬਾਂ ਨੂੰ ਨੀਹਾ ਵਿਚਣਵਾ ਦਿੱਤਾ ਸੀ ਤੇ ਹੁਣ ਸਿੰਘਾਂ ਨੇ ਆਪਣੀ ਤਾਕਤ ਦੇ ਹੰਕਾਰ ਵਿੱਚ ਖਲੋਤੇ ਇਸ ਸੂਬੇ ਸਰਹੰਦ ਦੀਆਂ ਨੀਹਾਂ ਉਧੇੜਨੀਆਂ ਸਨ ਸਰਹੰਦ ਦੀ ਇੱਕ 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 ਪੱਟਣੀ ਸੀ ਖਾਲਸਾ ਗੁਰਮਤਾ ਕਰਕੇ ਸਰਹੰਦ ਦੇ ਕਿਲੇ ਵਿੱਚ ਦਾਖਲ ਹੋਇਆ ਸਿੰਘਾਂ ਨੇ ਫੈਸਲਾ ਕੀਤਾ ਕਿ ਕਿਲੇ ਵਿੱਚ ਦਾਖਲ ਹੁੰਦਿਆਂ ਹੀ ਤੂਫਾਨ ਮਚਾ ਦੇਣਾ ਹੈ ਯਾਦ ਰੱਖੇ ਸਿੰਘੋ ਜਿੱਥੋਂ ਦੀ ਅੰਦਰ ਦਾਖਲ ਹੋਵੇਗੇ ਉਸ ਥਾਂ ਤੋਂ ਹੀ ਬਾਹਰ ਨਹੀਂ ਆਉਣਾ। ਬਾਬਾ ਤਾਰਾ ਸਿੰਘ ਸਿੰਘਾਂ ਨੂੰ ਚੇਤੇ ਕਰਵਾ ਰਹੇ ਸਨ। ਸਿੰਘਾਂ ਮਤਾ ਇਹ ਪਾਇਆ ਸੀ ਕਿ ਅੰਦਰ ਵਰਦਿਆਂ ਜਿਹੜੇ ਸਿੰਘ ਦਾ ਜਿੱਧਰ ਵੀ ਮੂੰਹ ਹੋਵੇ ਉਹੀ ਕੰਧ ਪਾੜ ਕੇ ਬਾਹਰ ਨਿਕਲਣਾ ਹੈ। ਸਿੰਘਾਂ ਨੇ ਕਿਲੇ ਦੀਆਂ ਸਾਰੀਆਂ ਬਹੀਆਂ ਆਪਸ ਵਿੱਚ ਵੰਡ ਲਈਆਂ। ਹੱਥਾਂ ਵਿੱਚ ਹਥੌੜੇ ਫੜ ਕੇ ਸਿੰਘ ਕਿਲੇ ਦੀਆਂ ਕੰਧਾਂ ਢਾਹਣ ਲੱਗੇ। ਸਿੰਘਾਂ ਦੀ ਗਿਣਤੀ ਇੰਨੀ ਸੀ ਕਿ ਹਰ ਕਿਸੇ ਦੇ ਹਿੱਸੇ ਚੱਪਾ-ਚੱਪਾ ਥਾ ਹੀ ਆਈ। ਤੇ ਕੁਝ ਘੜੀਆਂ ਵਿੱਚ ਹੀ ਮਾਨ ਨਾਲ ਆਕੜਿਆ ਖਲੋਤਾ ਸਰਹੰਦ ਦਾ ਕਿਲਾ ਮਲਬੇ ਦਾ ਇੱਕ ਵੱਡਾ ਢੇਰ ਬਣ ਕੇ ਰਹਿ ਗਿਆ ਹੁਣ ਵਾਰੀ ਨੀਹਾਂ ਦੀ ਸੀ ਕਿਲੇ ਨੂੰ ਢਾਕੇ ਬਹੁਤੇ ਸਿੰਘ ਤਾਂ ਸ਼ੈਰੀ ਕੰਨੀ ਜਾ ਪਏ ਤੇ ਉਸ ਨੂੰ ਮਿੱਟੀ ਵਿੱਚ ਮਿਲਾਉਣ ਲੱਗੇ ਸਰਦਾਰ ਜੱਸਾ ਸਿੰਘ ਆਲੂ ਵਾਲੀਏ ਨੇ ਕੁਝ ਸਿੰਘਾਂ ਨੂੰ ਕੋਲ ਸਦਿਆ ਤੇ ਤੇਜ਼ੀ ਨਾਲ ਕਿਸੇ ਪਾਸੇ ਤੋੜਾਇਆ ਸਭ ਸਿੰਘ ਉਤਸੁਕਤਾ ਭਰੀ ਹੈਰਾਨੀ ਨਾਲ ਦੇਖ ਰਹੇ ਸਨ ਕੁਝ ਸਮੇਂ ਮੰਗਰੋਹੀ ਸਰਦਾਰ ਜੱਸਾ ਸਿੰਘ ਦੇ ਭੇਜੇ ਸਿੰਘ ਵਾਪਸ ਆਏ। ਸਭ ਦੇਖ ਕੇ ਹੈਰਾਨ ਹੋ ਰਹੇ ਸਨ ਕਿ ਉਹ ਸਿੰਘ ਸੈਂਕੜੇ ਗਧਿਆਂ ਨੂੰ ਹੱਕੀ ਆਉਂਦੇ ਸਨ। ਮਹਾਰਾਜ ਦੇ ਬਚਨ ਨੇ ਖਾਲਸਾ ਜੀ ਕਿਸ ਰਹੰਦ ਵਿੱਚ ਗਧਿਆਂ ਨਾਲ ਹੱਲ ਵਾਹੇ ਜਾਣਗੇ। ਸੋ ਮਹਾਰਾਜ ਦੇ ਬੋਲ ਪੁਕਾਉਣ ਦਾ ਵੇਲਾ ਆ ਗਿਆ ਹੈ। ਜਥੇਦਾਰ ਬਾਬਾ ਸ਼ਾਮ ਸਿੰਘ ਸਿੰਘਾਂ ਦੀ ਉਤਸੁਕਤਾ ਤੇ ਹੈਰਾਨੀ ਵੇਖਦੇ ਆ ਬੋਲੇ। ਸਾਰੇ ਵੱਡੇ ਸਰਦਾਰਾਂ ਨੇ ਗਧਿਆਂ ਮਗਰ ਹਲ ਜੋਤ ਲਏ ਤੇ ਕਿਲੇ ਵਿੱਚ ਫਹਿਣ ਲੱਗੇ। ਹਲਾਂ ਦੀਆਂ ਫਲਾਂ ਨਾਲ ਕਿਲੇ ਦੀਆਂ ਨਹੀਂ ਹਾਂ ਉਹ ਖੇੜੀਆਂ ਜਾਣ ਲੱਗੀਆਂ ਮੇਰੇ ਪਿਤਾ ਰਾਏ ਸਿੰਘ ਵੀ ਇਸ ਹੱਲੇ ਵੇਲੇ ਸਿੰਘਾਂ ਦੇ ਨਾਲ ਸਨ ਉਹ ਦੱਸਿਆ ਕਰਦੇ ਸਨ ਕਿ ਸਾਰਾ ਸ਼ਹਿਰ ਮਿੱਟੀ ਵਿੱਚ ਮਲਾਉਣ ਤੋਂ ਬਾਅਦ ਸਿੰਘਾਂ ਨੇ ਉਸ ਵਿੱਚ ਗਧਿਆਂ ਨਾਲ ਹਲ ਫੇਰੀਆ ਤੇ ਸਰਹੰਦ ਦੀਆਂ ਜੜਾ ਉਖੇੜ ਦਿੱਤੀਆਂ ਬਾਬਾ ਪੰਗੂ ਦੱਸਦਾ ਬੋਲਿਆ ਨਾਲੀ ਮਹਾਰਾਜ ਦੇ ਇਨਾਂ ਬੋਲਾਂ ਕਿ ਮੇਰਾ ਖਾਲਸਾ ਸਰਹੰਦ ਦੀ ਇੱਟ ਇੱਟ ਉਖੇੜੇਗਾ ਤੇ ਉਸ ਨੂੰ ਦਰਿਆ ਵਿੱਚ ਰੋੜੇਗਾ ਉੱਤੇ ਫੁੱਲ ਚੜਾਉਂਦਿਆਂ ਸਿੰਘਾਂ ਨੇ ਗੁਰਮਤਾ ਕੀਤਾ ਕਿ ਹਰੇਕ ਸਿੰਘ ਪੰਜ-ਪੰਜ ਇੱਟਾਂ ਚੁੱਕ ਕੇ ਦਰਿਆ ਵਿੱਚ ਸੁੱਟੇ ਭਵਿੱਖ ਵਿੱਚ ਵੀ ਜਦ ਖਾਲਸਾ ਸਰਹੰਦਾਵੇ ਤਾਂ ਪੁਰਾਣੇ ਸਿੰਘਾਂ ਨੇ ਇਸ ਗੁਰਮਤੇ ਨੂੰ ਸਿਰ ਨਵਾਵੇ ਤੇ ਪੰਜ-ਪੰਜ ਇੱਟਾਂ ਇੱਥੋਂ ਚੁੱਕ ਕੇ ਲੈ ਜਾਵੇ ਤੇ ਦਰਿਆ ਵਿੱਚ ਸੁੱਟੇ ਇਸੇ ਕਾਰਨ ਮੇਰੀ ਨਾਨੀ ਜੀ ਹਰ ਵਾਰ ਜਦ ਫਤਿਹਗੜ੍ਹ ਸਾਹਿਬ ਸਵਾ ਤੇ ਜਾਂਦੇ ਸਨ ਤਤੋਂ ਪੰਜ ਜਿੱਟਾਂ ਚੁੱਕ ਕੇ ਦਰਿਆ ਵਿੱਚ ਸੁੱਟਦੇ ਸਨ 인ਦਰਜੀਤ ਨੂੰ ਵੀ ਸਿੰਘਾਂ ਨੇ ਗੁਰਮਤੇ ਵਾਲੀ ਕਥਾ ਤੋਂ ਇਹ ਘਟਨਾ ਯਾਦ ਆ ਗਈ ਬਿਲਕੁਲ ਅਜਤੀਕ ਸਿੰਘ ਜਦੋਂ ਉੱਥੇ ਜਾਂਦੇ ਹਨ ਤਾਂ ਸਰਦਾਰ ਜੱਸਾ ਸਿੰਘ ਤੇ ਹੋਰ ਸਿੰਘਾਂ ਵੱਲੋਂ ਕਿਤੇ ਗੁਰਮਤੇ ਨੂੰ ਪਾਲਦੀ ਹਨ ਬਾਬੇ ਨੇ 인ਦਰਜੀਤ ਵੱਲ ਦੇਖਦੇ ਕਿਹਾ ਮੈਨੂੰ ਸ਼ਹੀਦੀ ਸਭਾ ਦਾ ਚੇਤਾ ਨਹੀਂ ਆ ਰਿਹਾ ਸੀ ਕਿ ਮੈਂ ਉੱਥੇ ਗਿਆ ਹੀ ਨਹੀਂ ਮੈਂ ਸ੍ਰੀ ਦੀ ਸਥਾਨ ਨੂੰ ਨਮਸਕਾਰ ਕਰਨ ਤੋਂ ਅਜ ਤੀਕ ਵਾਂਝਾ ਹੀ ਰਿਹਾ ਹਾਂ ਪਰ ਕਿਉਂ ਕੁਝ ਸਵਾਲਾਂ ਨੇ ਮੇਰੇ ਅੰਦਰ ਤਰਥੱਲੀ ਜਹੀ ਮਚਾ ਦਿੱਤੀ ਸੀ ਪਰ ਤਦ ਨੂੰ ਬਾਬਾ ਬੋਲੇ ਆ ਹੁਣ ਤੁਸੀਂ ਸੁਣੋ ਕਿ ਸਰਹੰਦ ਵਿੱਚ ਸਿੰਘਾਂ ਨੇ ਦਿਹਰੇ ਕਿਵੇਂ ਬਣਾਏ ਤੇ ਬਾਬਾ ਜੀ ਕਹਿੰਦੇ ਆ ਮੈਂ ਕਥਾ ਦੇ ਨਾਲ ਤੁਰ ਪਿਆ ਸ਼ੁਕਰੀਆ ਭਾਗਤੀ ਸਮਾਪਤ ਹੋ ਚੁੱਕਾ ਹੈ ਜੀ ਕੱਲ ਮਿਲਦੇ ਆ ਤੁਹਾਡੇ ਨਾਲ ਅਧਿਆਏ 31 ਲੱਕੀ ਜੁੜੇ ਰਹੋ ਇਸ ਚੈਨਲ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ